ਉਹ ਇਹੀ ਆ ਵੀ ਉਹਨੂੰ ਕਿਸੇ ਨਾਲ ਉਹਨੂੰ ਜੈਲਸੀ ਨਹੀਂ ਸੀ। ਮੇਰੇ ਵਿੱਚ ਵੀ ਹੋ ਸਕਦਾ ਸ਼ਾਇਦ ਇਹ ਔਗਣ ਬੜੇ ਇਨਸਾਨਾਂ 'ਚ ਹੁੰਦਾ ਹੈ, ਪਰ ਬਹੁਤ ਘੱਟ ਇਨਸਾਨ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਹ ਉਹ ਸ਼ਾਇਦ ਉਹ ਬਾਈ ਦੀਪ ਸਿੱਧੂ ਸੀ। ਸੱਚੀ ਦੱਸ ਰਿਹਾ ਮੈਂ ਵੀ ਉਹਦੇ 'ਚ ਇੱਕ ਪਰਸੈਂਟ ਵੀ ਉਹਦੇ ਨਾਲ ਕੋਈ ਕੀ ਕਰ ਗਿਆ, ਕੋਈ ਕੀ ਕਰ ਗਿਆ, ਕੋਈ ਕੀ ਕਹਿ ਰਿਹਾ, ਨਹੀਂ, ਉਹ ਉਹ ਉਹਦੇ 'ਚ ਨਾ ਕੋਈ ਬਦਲੇ ਵਾਲੀ ਭਾਵਨਾ ਸੀ, ਨਾ ਕੋਈ ਜੈਲਸੀ ਵਾਲੀ ਭਾਵਨਾ ਸੀ। ਸਾਡੇ ਨਾ ਸਮਾਜ ਵਿੱਚ ਇੱਥੇ ਦਸਤੂਰ ਜਿਹਾ ਬਣ ਗਿਆ ਵੀ ਬੰਦੇ ਨੂੰ ਨਾ ਆਪਣੇ ਆਪ ਨੂੰ ਦੱਸਣ ਵਾਸਤੇ ਵੀ ਮੈਂ ਸੱਚਾ ਸੁੱਚਾ ਹਾਂ, ਤੇ ਉਹਨੂੰ ਮਰਨਾ ਪੈਂਦਾ ਯਾਰ। ਮਰ ਕੇ ਹੀ ਲੋਕਾਂ ਨੂੰ ਯਕੀਨ ਹੁੰਦਾ। ਔਰ ਬਾਈ ਵੀ ਉਹੀ ਕੁਛ ਕਰ ਗਿਆ, ਚਲਾ ਗਿਆ ਸਾਡੇ ਤੋਂ, ਫਿਰ ਲੋਕਾਂ ਨੂੰ ਯਕੀਨ ਹੋਇਆ ਵੀ ਉਹ ਸਾਡੇ ਵਾਸਤੇ ਆਇਆ ਸੀ, ਉਹ ਸਾਡੇ ਭਲੇ ਵਾਸਤੇ ਆਇਆ ਸੀ, ਪੰਜਾਬ ਤੇ ਪੰਜਾਬੀਅਤ ਵਾਸਤੇ ਆਇਆ ਸੀ। ਅੱਜ ਜਦੋਂ ਕੋਈ ਵੀ ਗੱਲ ਹੁੰਦੀ ਆ, ਕਿਸੇ ਤੇ ਕੋਈ ਭੀੜ ਪੈਂਦੀ ਆ, ਆ ਸਰਕਾਰਾਂ ਵੱਲੋਂ ਧੱਕੇ ਹੁੰਦੇ ਨੇ, ਤੇ ਸਾਰਿਆਂ ਨੂੰ ਇੱਕੋ ਚਿਹਰਾ ਯਾਦ ਆਉਂਦਾ ਹੈ, ਹੈ ਨਾ, ਬਾਈ ਦੀਪ ਸਿੱਧੂ, ਬਾਈ ਦੀਪ ਸਿੱਧੂ। ਤੇ ਸਾਰਿਆਂ ਨੂੰ ਬਾਈ ਦੀਪ ਸਿੱਧੂ ਜਿਹੜਾ ਉਹ ਚੇਤੇ ਆਉਂਦਾ ਸਾਰਿਆਂ ਨੂੰ। ਤੇ ਵੀ ਬਾਈ ਦੀਪ ਐਂ ਕਹਿੰਦਾ ਸੀ, ਭਾਵੇਂ ਠੀਕ ਆ, ਮੈਨੂੰ ਵੀ ਕਈ ਵੀਰਾਂ ਦੇ ਫੋਨ ਆਏ, ਅਸੀਂ ਚਲੋ ਸਾਡੇ ਕੋਲ ਜਿੰਨੀ ਕੁ ਸਪੋਰਟ ਹੁੰਦੀ ਬਾਈ ਆਪਾਂ ਕਰਦੇ ਹਾਂ, ਕੀਤੀ ਵੀ ਹੈ ਤੇ ਕਰਾਂਗੇ ਵੀ, ਚਲੋ ਪੰਜਾਬ ਪੰਜਾਬੀਅਤ ਕਰਕੇ। ਪਰ ਵਾਕਈ ਉਹ ਲੋਕ ਵੀ ਸੱਚੇ ਨੇ ਆਪਣੇ, ਉਹ ਕਹਿੰਦੇ ਵੀ ਬਾਈ ਜਦੋਂ ਬਾਈ ਦੀ ਗੱਲ ਸੀ। ਭੈਣ ਕੁਲਦੀਪ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਾ ਕਿਹਾ ਕਰੋ ਭੈਣੇ, ਭਰਾ ਵਾਂ ਤੁਹਾਡਾ, ਹੈ ਨਾ, ਤੁਸੀਂ ਭਰਾ ਸਮਝ ਕੇ ਸਿਰ ਤੇ ਹੱਥ ਰੱਖਿਆ ਕਰੋ, ਅਸੀਸ ਦਿਆ ਕਰੋ। ਸਤਿੰਦਰ ਸਿੰਘ ਜੀ ਕੀ ਹਾਲ ਹੈ? ਚਾਹਲ ਸਾਹਿਬ ਠੀਕ ਹੋ? ਬੱਬੂ ਜੀ। ਤੇ ਮੈਂ ਗੱਲ ਕਰਦਾ ਸੀ ਵੀ ਉਹ ਹੁਣ ਸਾਰੇ ਅਸੀਂ ਜਦੋਂ ਪੋਸਟ ਪਾਉਂਦੇ ਹਾਂ, ਕਈ ਵੀਰ ਸਾਨੂੰ ਇਤਰਾਜ਼ ਕਰਦੇ ਨੇ ਵੀ ਇਹ ਬਾਈ ਦੀਪ ਨਾਲ ਖੜੇ ਨਹੀਂ ਸੀ, ਬਾਈ ਦੀਪ ਨੂੰ ਇੱਦਾਂ ਕਰਦੇ ਸੀ। ਮੈਂ ਮੰਨਦਾ ਯਾਰ, ਪਰ ਮੈਨੂੰ ਇੰਨਾ ਪਤਾ ਜੇ ਬਾਈ ਆਪ ਹੁੰਦਾ ਤਾਂ ਉਹ ਵੀ ਜ਼ਰੂਰ ਤੁਰਦਾ, ਉਹ ਨਾਲ ਖੜਦਾ। ਉਹਦੇ 'ਚ ਇਹੀ ਇੱਕ ਖਾਸੀਅਤ ਸੀ ਵੀ ਉਹ ਕਿਸੇ ਨਾਲ ਜੈਲਸੀ ਨਹੀਂ ਸੀ ਕਰਦਾ, ਉਹ ਕਿਸੇ ਨਾਲ ਈਰਖਾ ਨਹੀਂ ਸੀ ਕਰਦਾ, ਕਿਸੇ ਨਾਲ ਸਾੜਾ ਨਹੀਂ ਸੀ ਕਰਦਾ। ਦੀਪ ਸਿੱਧੂ ਬਾਈ 'ਚ ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਮਤਲਬ ਰਹਿ ਕੇ ਦੋ ਢਾਈ ਸਾਲ ਉਹਦੇ ਵਿੱਚ ਜਿਹੜੀ ਅਸਲ ਆਪ ਹੰਢਾਈ ਵੇਖੀ ਆ, ਉਹ ਇਹੀ ਆ ਵੀ ਉਹਨੂੰ ਕਿਸੇ ਨਾਲ ਉਹਨੂੰ ਜੈਲਸੀ ਨਹੀਂ ਸੀ। ਮੇਰੇ ਵਿੱਚ ਵੀ ਹੋ ਸਕਦਾ ਸ਼ਾਇਦ ਇਹ ਔਗਣ ਬੜੇ ਇਨਸਾਨਾਂ 'ਚ ਹੁੰਦਾ ਹੈ, ਪਰ ਬਹੁਤ ਘੱਟ ਇਨਸਾਨ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਹ ਉਹ ਸ਼ਾਇਦ ਉਹ ਬਾਈ ਦੀਪ ਸਿੱਧੂ ਸੀ। ਸੱਚੀ ਦੱਸ ਰਿਹਾ ਮੈਂ ਵੀ ਉਹਦੇ 'ਚ ਇੱਕ ਪਰਸੈਂਟ ਵੀ ਉਹਦੇ ਨਾਲ ਕੋਈ ਕੀ ਕਰ ਗਿਆ, ਕੋਈ ਕੀ ਕਰ ਗਿਆ, ਕੋਈ ਕੀ ਕਹਿ ਰਿਹਾ, ਨਹੀਂ, ਉਹ ਉਹ ਉਹਦੇ 'ਚ ਨਾ ਕੋਈ ਬਦਲੇ ਵਾਲੀ ਭਾਵਨਾ ਸੀ, ਨਾ ਕੋਈ ਜੈਲਸੀ ਵਾਲੀ ਭਾਵਨਾ ਸੀ। ਤੇ ਉਹ ਵੀ ਚਲੋ ਹੁੰਦਾ, ਉਹ ਵੀ ਤੁਰਦਾ। ਚਲੋ ਸਾਡੇ ਕੋਲ ਜਿੰਨੀ ਕੁ ਹਿੰਮਤ ਅਸੀਂ ਯਾਰ ਬੋਲ ਦਈਦਾ, ਤੁਰ ਪਈਦਾ, ਜਿੰਨੇ ਕੁ ਤੁਸੀਂ ਭੈਣ ਭਰਾ ਤੁਸੀਂ ਸੁਣਦੇ ਹੋ, ਜਿੰਨੀ ਕੁ ਸਾਡੀ ਆਵਾਜ਼ ਕਿੱਥੇ ਪਹੁੰਚਦੀ ਆ, ਅਸੀਂ ਕੋਸ਼ਿਸ਼ ਕਰ ਲਈਦੀ ਆ। ਤੇ ਪਰ ਅੱਜ ਸਾਰੇ ਉਹਨੂੰ ਯਾਦ ਕਰਦੇ ਹਨਾ, ਅੱਜ ਸਾਰੇ ਉਹਨੂੰ ਵੇਖਦੇ, ਗੱਲਾਂ ਕਰਦੇ, ਪੁੱਛਦੇ ਵੀ ਬਾਈ ਦੀਪ ਸਿੱਧੂ, ਬਾਈ ਦੀਪ ਸਿੱਧੂ, ਬਾਈ ਦੀਪ ਸਿੱਧੂ ਕਰਦੇ ਸਾਰੇ ਅੱਜ। ਤੇ ਜਦੋਂ ਬਾਈ ਸੀਗਾ ਸਰੀਰ ਕਰਕੇ, ਉਦੋਂ ਸਾਰੇ ਆਪਣੀ ਆਪਣੀ ਭਾਸ਼ਾ, ਆਪਣੀ ਆਪਣੀ ਚਾਲ ਚੱਲਦੇ ਰਹੇ। ਸੋ ਆਹੀ ਗੱਲ ਹੈ ਸੱਜਣੋ ਵੀ ਬੰਦਾ ਨਾ ਸਾਡੇ ਸਾਡੇ ਇੱਥੇ ਤੇ ਬੰਦਾ ਜਿਹੜਾ ਪ੍ਰੇਮ ਸਿੰਘ ਜੀ ਮਹਿਰਾ ਸਾਹਿਬ, ਠੀਕ ਹੋ ਤੁਸੀਂ? ਹਰਮਨ ਵੀਰੇ ਠੀਕ ਠਾਕ ਹੋ ਤੁਸੀਂ? ਪਰਿਵਾਰ ਠੀਕ ਹੈ? ਤੇ ਸਾਡੇ ਨਾ ਸਮਾਜ ਵਿੱਚ ਇੱਥੇ ਦਸਤੂਰ ਜਿਹਾ ਬਣ ਗਿਆ ਵੀ ਬੰਦੇ ਨੂੰ ਨਾ ਆਪਣੇ ਆਪ ਨੂੰ ਦੱਸਣ ਵਾਸਤੇ ਵੀ ਮੈਂ ਸੱਚਾ ਸੁੱਚਾ ਹਾਂ, ਤੇ ਉਹਨੂੰ ਮਰਨਾ ਪੈਂਦਾ ਯਾਰ। ਮਰ ਕੇ ਲੋਕਾਂ ਨੂੰ ਯਕੀਨ ਹੁੰਦਾ। ਔਰ ਬਾਈ ਵੀ ਉਹੀ ਕੁਛ ਕਰ ਗਿਆ, ਚਲਾ ਗਿਆ ਸਾਡੇ ਤੋਂ, ਫਿਰ ਲੋਕਾਂ ਨੂੰ ਯਕੀਨ ਹੋਇਆ ਵੀ ਉਹ ਸਾਡੇ ਵਾਸਤੇ ਆਇਆ ਸੀ, ਉਹ ਸਾਡੇ ਭਲੇ ਵਾਸਤੇ ਆਇਆ ਸੀ, ਪੰਜਾਬ ਤੇ ਪੰਜਾਬੀਅਤ ਵਾਸਤੇ ਆਇਆ ਸੀ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਉਹ ਤਾਂ ਅੱਜ ਵੀ ਸਾਡੇ ਵਿੱਚ ਉੱਦਾਂ ਹੀ ਆ, ਉਸੇ ਤਰ੍ਹਾਂ ਰਹਿਣਾ ਉਹਨੇ। ਉਹਦੀਆਂ ਗੱਲਾਂ, ਉਹਦੇ ਲੈਕਚਰ, ਉਹਦੇ ਬੋਲ, ਉਹ ਅਮਰ ਹੋ ਗਏ ਨੇ, ਸਦਾਇਵ ਸਦੈਵ ਅਮਰ ਹੋ ਗਏ ਨੇ, ਸਦੈਵ। ਉਹ ਇਹੀ ਆ ਵੀ ਉਹਨੂੰ ਕਿਸੇ ਨਾਲ ਉਹਨੂੰ ਜੈਲਸੀ ਨਹੀਂ ਸੀ। ਮੇਰੇ ਵਿੱਚ ਵੀ ਹੋ ਸਕਦਾ ਸ਼ਾਇਦ ਇਹ ਔਗਣ ਬੜੇ ਇਨਸਾਨਾਂ 'ਚ ਹੁੰਦਾ, ਪਰ ਬਹੁਤ ਘੱਟ ਇਨਸਾਨ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਹ ਉਹ ਸ਼ਾਇਦ ਉਹ ਬਾਈ ਦੀਪ ਸਿੱਧੂ ਸੀ। ਸੱਚੀ ਦੱਸ ਰਿਹਾ ਮੈਂ ਵੀ ਉਹਦੇ 'ਚ ਇੱਕ ਪਰਸੈਂਟ ਵੀ ਉਹਦੇ ਨਾਲ ਕੋਈ ਕੀ ਕਰ ਗਿਆ, ਕੋਈ ਕੀ ਕਰ ਗਿਆ, ਕੋਈ ਕੀ ਕਹਿ ਰਿਹਾ, ਨਹੀਂ, ਉਹ ਉਹ ਉਹਦੇ 'ਚ ਨਾ ਕੋਈ ਬਦਲੇ ਵਾਲੀ ਭਾਵਨਾ ਸੀ, ਨਾ ਕੋਈ ਜੈਲਸੀ ਵਾਲੀ ਭਾਵਨਾ ਸੀ। ਸਾਡੇ ਨਾ ਸਮਾਜ ਵਿੱਚ ਇੱਥੇ ਦਸਤੂਰ ਜਿਹਾ ਬਣ ਗਿਆ ਵੀ ਬੰਦੇ ਨੂੰ ਨਾ ਆਪਣੇ ਆਪ ਨੂੰ ਦੱਸਣ ਵਾਸਤੇ ਵੀ ਮੈਂ ਸੱਚਾ ਸੁੱਚਾ ਹਾਂ, ਤੇ ਉਹਨੂੰ ਮਰਨਾ ਪੈਂਦਾ ਯਾਰ। ਮਰ ਕੇ ਲੋਕਾਂ ਨੂੰ ਯਕੀਨ ਹੁੰਦਾ। ਔਰ ਬਾਈ ਵੀ ਉਹੀ ਕੁਛ ਕਰ ਗਿਆ, ਚਲਾ ਗਿਆ ਸਾਡੇ ਤੋਂ, ਫਿਰ ਲੋਕਾਂ ਨੂੰ ਯਕੀਨ ਹੋਇਆ ਵੀ ਉਹ ਸਾਡੇ ਵਾਸਤੇ ਆਇਆ ਸੀ, ਉਹ ਸਾਡੇ ਭਲੇ ਵਾਸਤੇ ਆਇਆ ਸੀ, ਪੰਜਾਬ ਤੇ ਪੰਜਾਬੀਅਤ ਵਾਸਤੇ ਆਇਆ ਸੀ। ਅੱਜ ਜਦੋਂ ਕੋਈ ਵੀ ਗੱਲ ਹੁੰਦੀ ਆ, ਕਿਸੇ ਤੇ ਕੋਈ ਭੀੜ ਪੈਂਦੀ ਆ, ਆ ਸਰਕਾਰਾਂ ਵੱਲੋਂ ਧੱਕੇ ਹੁੰਦੇ ਨੇ, ਤੇ ਸਾਰਿਆਂ ਨੂੰ ਇੱਕੋ ਚਿਹਰਾ ਯਾਦ ਆਉਂਦਾ ਹੈ ਨਾ, ਬਾਈ ਦੀਪ ਸਿੱਧੂ, ਬਾਈ ਦੀਪ ਸਿੱਧੂ। ਤੇ ਸਾਰਿਆਂ ਨੂੰ ਬਾਈ ਦੀਪ ਸਿੱਧੂ ਜਿਹੜਾ ਉਹ ਚੇਤੇ ਆਉਂਦਾ ਸਾਰਿਆਂ ਨੂੰ। ਤੇ ਵੀ ਬਾਈ ਦੀਪ ਐਂ ਕਹਿੰਦਾ ਸੀ, ਭਾਵੇਂ ਠੀਕ ਆ, ਮੈਨੂੰ ਵੀ ਕਈ ਵੀਰਾਂ ਦੇ ਫੋਨ ਆਏ, ਅਸੀਂ ਚਲੋ ਸਾਡੇ ਕੋਲ ਜਿੰਨੀ ਕੁ ਸਪੋਰਟ ਹੁੰਦੀ ਬਾਈ ਆਪਾਂ ਕਰਦੇ ਹਾਂ, ਕੀਤੀ ਵੀ ਹੈ ਤੇ ਕਰਾਂਗੇ ਵੀ, ਚਲੋ ਪੰਜਾਬ ਪੰਜਾਬੀਅਤ ਕਰਕੇ। ਪਰ ਵਾਕਈ ਉਹ ਲੋਕ ਵੀ ਸੱਚੇ ਨੇ ਆਪਣੇ, ਉਹ ਕਹਿੰਦੇ ਵੀ ਬਾਈ ਜਦੋਂ ਬਾਈ ਦੀ ਗੱਲ ਸੀ। ਭੈਣ ਕੁਲਦੀਪ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਾ ਕਿਹਾ ਕਰੋ ਭੈਣੇ, ਭਰਾ ਵਾਂ ਤੁਹਾਡਾ, ਹਨਾ, ਤੁਸੀਂ ਭਰਾ ਸਮਝ ਕੇ ਸਿਰ ਤੇ ਹੱਥ ਰੱਖਿਆ ਕਰੋ, ਅਸੀਸ ਦਿਆ ਕਰੋ। ਸਤਿੰਦਰ ਸਿੰਘ ਜੀ ਕੀ ਹਾਲ ਹੈ? ਚਾਹਲ ਸਾਹਿਬ ਠੀਕ ਹੋ? ਬੱਬੂ ਜੀ। ਤੇ ਮੈਂ ਗੱਲ ਕਰਦਾ ਸੀ ਵੀ ਉਹ ਹੁਣ ਸਾਰੇ ਅਸੀਂ ਜਦੋਂ ਪੋਸਟ ਪਾਉਂਦੇ ਹਾਂ, ਕਈ ਵੀਰ ਸਾਨੂੰ ਇਤਰਾਜ਼ ਕਰਦੇ ਨੇ ਵੀ ਇਹ ਬਾਈ ਦੀਪ ਨਾਲ ਖੜੇ ਨਹੀਂ ਸੀ, ਬਾਈ ਦੀਪ ਨੂੰ ਇੱਦਾਂ ਕਰਦੇ ਸੀ। ਮੈਂ ਮੰਨਦਾ ਯਾਰ, ਪਰ ਮੈਨੂੰ ਇੰਨਾ ਪਤਾ ਜੇ ਬਾਈ ਆਪ ਹੁੰਦਾ ਤਾਂ ਉਹ ਵੀ ਜ਼ਰੂਰ ਤੁਰਦਾ, ਉਹ ਨਾਲ ਖੜਦਾ। ਉਹਦੇ 'ਚ ਇਹੀ ਇੱਕ ਖਾਸੀਅਤ ਸੀ ਵੀ ਉਹ ਕਿਸੇ ਨਾਲ ਜੈਲਸੀ ਨਹੀਂ ਸੀ ਕਰਦਾ, ਉਹ ਕਿਸੇ ਨਾਲ ਈਰਖਾ ਨਹੀਂ ਸੀ ਕਰਦਾ, ਕਿਸੇ ਨਾਲ ਸਾੜਾ ਨਹੀਂ ਸੀ ਕਰਦਾ। ਦੀਪ ਸਿੱਧੂ ਬਾਈ 'ਚ ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਮਤਲਬ ਰਹਿ ਕੇ ਦੋ ਢਾਈ ਸਾਲ ਉਹਦੇ ਵਿੱਚ ਜਿਹੜੀ ਅਸਲ ਆਪ ਹੰਢਾਈ ਵੇਖੀ ਆ, ਉਹ ਇਹੀ ਆ ਵੀ ਉਹਨੂੰ ਕਿਸੇ ਨਾਲ ਉਹਨੂੰ ਜੈਲਸੀ ਨਹੀਂ ਸੀ। ਮੇਰੇ ਵਿੱਚ ਵੀ ਹੋ ਸਕਦਾ ਸ਼ਾਇਦ ਇਹ ਔਗਣ ਬੜੇ ਇਨਸਾਨਾਂ 'ਚ ਹੁੰਦਾ, ਪਰ ਬਹੁਤ ਘੱਟ ਇਨਸਾਨ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਹ ਉਹ ਸ਼ਾਇਦ ਉਹ ਬਾਈ ਦੀਪ ਸਿੱਧੂ ਸੀ। ਸੱਚੀ ਦੱਸ ਰਿਹਾ ਮੈਂ ਵੀ ਉਹਦੇ 'ਚ ਇੱਕ ਪਰਸੈਂਟ ਵੀ ਉਹਦੇ ਨਾਲ ਕੋਈ ਕੀ ਕਰ ਗਿਆ, ਕੋਈ ਕੀ ਕਰ ਗਿਆ, ਕੋਈ ਕੀ ਕਹਿ ਰਿਹਾ, ਨਹੀਂ, ਉਹ ਉਹ ਉਹਦੇ 'ਚ ਨਾ ਕੋਈ ਬਦਲੇ ਵਾਲੀ ਭਾਵਨਾ ਸੀ, ਨਾ ਕੋਈ ਜੈਲਸੀ ਵਾਲੀ ਭਾਵਨਾ ਸੀ। ਤੇ ਉਹ ਵੀ ਚਲੋ ਹੁੰਦਾ, ਉਹ ਵੀ ਤੁਰਦਾ। ਚਲੋ ਸਾਡੇ ਕੋਲ ਜਿੰਨੀ ਕੁ ਹਿੰਮਤ ਅਸੀਂ ਯਾਰ ਬੋਲ ਦਈਦਾ, ਤੁਰ ਪਈਦਾ, ਜਿੰਨੇ ਕੁ ਤੁਸੀਂ ਭੈਣ ਭਰਾ ਤੁਸੀਂ ਸੁਣਦੇ ਹੋ, ਜਿੰਨੀ ਕੁ ਸਾਡੀ ਆਵਾਜ਼ ਕਿੱਥੇ ਪਹੁੰਚਦੀ ਆ, ਅਸੀਂ ਕੋਸ਼ਿਸ਼ ਕਰ ਲਈਦੀ ਆ। ਤੇ ਪਰ ਅੱਜ ਸਾਰੇ ਉਹਨੂੰ ਯਾਦ ਕਰਦੇ ਹਨਾ, ਅੱਜ ਸਾਰੇ ਉਹਨੂੰ ਵੇਖਦੇ, ਗੱਲਾਂ ਕਰਦੇ, ਪੁੱਛਦੇ ਵੀ ਬਾਈ ਦੀਪ ਸਿੱਧੂ, ਬਾਈ ਦੀਪ ਸਿੱਧੂ, ਬਾਈ ਦੀਪ ਸਿੱਧੂ ਕਰਦੇ ਸਾਰੇ ਅੱਜ। ਤੇ ਜਦੋਂ ਬਾਈ ਸੀਗਾ ਸਰੀਰ ਕਰਕੇ, ਉਦੋਂ ਸਾਰੇ ਆਪਣੀ ਆਪਣੀ ਭਾਸ਼ਾ, ਆਪਣੀ ਆਪਣੀ ਚਾਲ ਚੱਲਦੇ ਰਹੇ। ਸੋ ਆਹੀ ਗੱਲ ਹੈ ਸੱਜਣੋਂ ਵੀ ਬੰਦਾ ਨਾ ਸਾਡੇ ਸਾਡੇ ਇੱਥੇ ਤੇ ਬੰਦਾ ਜਿਹੜਾ ਪ੍ਰੇਮ ਸਿੰਘ ਜੀ ਮਹਿਰਾ ਸਾਹਿਬ, ਠੀਕ ਹੋ ਤੁਸੀਂ? ਹਰਮਨ ਵੀਰੇ ਠੀਕ ਠਾਕ ਹੋ ਤੁਸੀਂ? ਪਰਿਵਾਰ ਠੀਕ ਹੈ? ਤੇ ਸਾਡੇ ਨਾ ਸਮਾਜ ਵਿੱਚ ਇੱਥੇ ਦਸਤੂਰ ਜਿਹਾ ਬਣ ਗਿਆ ਵੀ ਬੰਦੇ ਨੂੰ ਨਾ ਆਪਣੇ ਆਪ ਨੂੰ ਦੱਸਣ ਵਾਸਤੇ ਵੀ ਮੈਂ ਸੱਚਾ ਸੁੱਚਾ ਹਾਂ, ਤੇ ਉਹਨੂੰ ਮਰਨਾ ਪੈਂਦਾ ਯਾਰ। ਮਰ ਕੇ ਹੀ ਲੋਕਾਂ ਨੂੰ ਯਕੀਨ ਹੁੰਦਾ। ਔਰ ਬਾਈ ਵੀ ਉਹੀ ਕੁਛ ਕਰ ਗਿਆ, ਚਲਾ ਗਿਆ ਸਾਡੇ ਤੋਂ, ਫਿਰ ਲੋਕਾਂ ਨੂੰ ਯਕੀਨ ਹੋਇਆ ਵੀ ਉਹ ਸਾਡੇ ਵਾਸਤੇ ਆਇਆ ਸੀ, ਉਹ ਸਾਡੇ ਭਲੇ ਵਾਸਤੇ ਆਇਆ ਸੀ, ਪੰਜਾਬ ਤੇ ਪੰਜਾਬੀਅਤ ਵਾਸਤੇ ਆਇਆ ਸੀ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਉਹ ਤਾਂ ਅੱਜ ਵੀ ਸਾਡੇ ਵਿੱਚ ਆ, ਉੱਦਾਂ ਹੀ ਆ, ਉਸੇ ਤਰ੍ਹਾਂ ਰਹਿਣਾ ਉਹਨੇ। ਉਹਦੀਆਂ ਗੱਲਾਂ, ਉਹਦੇ ਲੈਕਚਰ, ਉਹਦੇ ਬੋਲ, ਉਹ ਅਮਰ ਹੋ ਗਏ ਨੇ, ਸਦਾ ਸਦੈਵ ਅਮਰ ਹੋ ਗਏ ਨੇ, ਸਦੈਵ।